ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਨਿਊਜ਼ੀਲੈਂਡ ਤੋਂ ਇੱਕ ਜਿਹੜੀ ਖਬਰ ਆ ਰਹੀ ਹੈ ਕਿ ਜਿਵੇਂ ਸਿੱਖਾਂ ਨੇ ਨਗਰ ਕੀਰਤਨ ਆਰੰਭ ਕੀਤਾ ਸੀਗਾ ਤੇ ਕੁਝ ਹੁੱਲੜਬਾਜ਼ ਉੱਥੋਂ ਦੇ ਗੋਰੇ ਲੋਕ, ਅੰਗਰੇਜ਼ ਲੋਕ ਕਿਵੇਂ ਰੋਕਣ ਆਏ, ਕਿਵੇਂ ਤੁਹਾਨੂੰ ਪਤਾ ਉਹਨਾਂ ਨੇ ਵੀਡੀਓ ਸਾਰੀ ਸੰਗਤ ਤੱਕ ਆ ਚੁੱਕੀ ਹੈ, ਕਿਵੇਂ ਉਹਨਾਂ ਨੇ ਨਾਅਰੇ ਲਾਏ, ਕਿਵੇਂ ਉਹਨਾਂ ਨੇ ਹੁੱਲੜਬਾਜ਼ੀ ਕੀਤੀ। ਹੁਣ ਕੀ ਹੋਇਆ, ਮੀਡੀਆ ਨੇ ਨਿੱਕੀ ਜਿਹੀ ਕਲਿੱਪ ਕੱਟ ਕੇ ਚਲਾਤੀ, ਵੇਖੋ ਜੀ ਨਗਰ ਕੀਰਤਨ ਰੋਕਣ ਅੰਗਰੇਜ਼ ਪਹੁੰਚੇ ਆ। ਪਰ ਜੇਕਰ ਸਿੰਘਾਂ ਨੇ ਮੈਨੂੰ ਜੋ ਅਸਲੀ ਵੀਡੀਓ ਪੂਰੀ ਵਿਖਾਈ, ਜੋ ਪੂਰੀ ਵੀਡੀਓ ਮੈਨੂੰ ਸੰਗਤਾਂ ਨੇ ਭੇਜੀ, ਸਿੰਘਾਂ ਨੇ ਵਿਖਾਈ, ਪੂਰੀ ਵੀਡੀਓ ਇਹ ਆ ਕਿ ਕੁਝ ਕੁ ਸਮਾਂ ਉਹਨਾਂ ਨੇ ਆ ਕੇ ਹੁੱਲੜਬਾਜ਼ੀ ਕੀਤੀ ਆ, ਵਿਰੋਧ ਕੀਤਾ ਵਾ, ਲੇਕਿਨ ਬਾਅਦ ਵਿੱਚ ਜਦੋਂ ਨਿਊਜ਼ੀਲੈਂਡ ਦੀ ਪੁਲਿਸ ਆ ਗਈ, ਪੁਲਿਸ ਨੇ ਆ ਕੇ ਉਹਨਾਂ ਨੂੰ ਕੰਟਰੋਲ ਕੀਤਾ, ਨੱਥ ਪਾਈ, ਤੇ ਜਿਵੇਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਗਰ ਕੀਰਤਨ ਆਰੰਭ ਹੋਇਆ ਸੀ, ਉਸੇ ਤਰ੍ਹਾਂ ਆਪਣੀ ਡੈਸਟੀਨੇਸ਼ਨ ਤੇ ਜਾ ਕੇ ਨਗਰ ਕੀਰਤਨ ਸੰਪੂਰਨ ਹੋਇਆ ਵਾ। ਤੋਂ ਨਗਰ ਕੀਰਤਨ ਉਹਨਾਂ ਨੇ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਬੜੀ ਹੁੱਲੜਬਾਜ਼ੀ ਕਰਨ ਦੀ ਉਹਨਾਂ ਕੋਸ਼ਿਸ਼ ਕੀਤੀ ਸੀਗੀ, ਕੋਈ ਮੁਨਕਰ ਨਹੀਂ, ਕਲਿੱਪ ਸਾਡੇ ਸਾਹਮਣੇ ਆ। ਪਰ ਜੇਕਰ ਪੂਰੀ ਕਲਿੱਪ ਵੇਖੀ ਜਾਵੇ ਤੇ ਪੂਰੀ ਕਲਿੱਪ 'ਚ ਇਹ ਪਤਾ ਲੱਗਦਾ ਵਾ ਕਿ ਨਗਰ ਕੀਰਤਨ ਰੋਕਣ ਆਏ ਸੀ, ਪਰ ਉਹਨਾਂ ਕੋਲ ਰੋਕਿਆ ਨਹੀਂ ਗਿਆ। ਬਾਅਦ ਵਿੱਚ ਨਿਊਜ਼ੀਲੈਂਡ ਦੀ ਪੁਲਿਸ ਦਾ ਧੰਨਵਾਦ ਕਿ ਜਿਨ੍ਹਾਂ ਨੇ ਆ ਕੇ ਸਾਰੇ ਮਾਹੌਲ ਨੂੰ ਸੰਭਾਲ ਲਿਆ, ਨਹੀਂ ਤਾਂ ਮਾਹੌਲ ਖਰਾਬ ਹੋ ਸਕਦਾ ਸੀ ਨਿਊਜ਼ੀਲੈਂਡ ਦੇ ਵਿੱਚ ਵੀ। ਹੁਣ ਇਹ ਕਲਿੱਪ ਜਦੋਂ ਜਿਹੜੇ ਪੰਜਾਬ ਦੇ ਵਿੱਚ ਕਨਵਰਟ ਹੋ ਰਹੇ, ਕੁਝ ਕ੍ਰਿਸਚਨ ਬਣ ਰਹੇ ਆ, ਕੁਝ ਲੋਕ ਜਿਹੜੇ ਧਰਮ ਪਰਿਵਰਤਨ ਕਰ ਰਹੇ ਆ, ਇਹ ਕਲਿੱਪ ਜਦੋਂ ਉਹਨਾਂ ਤੱਕ ਪਹੁੰਚੀ, ਹੁਣ ਉਹਨਾਂ ਨੇ ਆਪਣੇ ਵਿਚਾਰ ਦੇ ਦਿੱਤੇ, ਉਹਨਾਂ ਨੇ ਆਪਣੇ ਅੱਗ ਲਾਊ ਭੜਕਾਊ ਬਿਆਨ ਦੇ ਦਿੱਤੇ। ਉਹ ਆਂਦੇ ਵੀ ਜੇਕਰ ਪੰਜਾਬ ਦੀ ਧਰਤੀ ਤੇ ਜੇਕਰ ਤੁਸੀਂ ਈਸਾਈਆਂ ਦੇ ਕਰੂਸੇਡ ਰੋਕੋਗੇ ਤੇ ਆਂਦੇ ਤੁਹਾਨੂੰ ਤਾਂ ਲੈਣੇ ਦੇਣੇ ਪਏ ਹੀ ਆ। ਆਂਦੇ ਜੇਕਰ ਸਾਡੀਆਂ ਸ਼ੋਭਾ ਯਾਤਰਾ ਰੋਕੋਗੇ ਤੁਹਾਨੂੰ ਤੇ ਲੈਣੇ ਦੇਣੇ ਪੈ ਹੀ ਰਹੇ ਆ। ਮੈਂ ਬੇਨਤੀ ਕਰਾਂ ਉਹਨਾਂ ਵੀਰਾਂ ਨੂੰ ਜਵਾਬ ਦੇਵਾਂ, ਜੇਕਰ ਅਸੀਂ ਵਿਦੇਸ਼ਾਂ ਦੇ ਵਿੱਚ ਨਗਰ ਕੀਰਤਨ ਕੱਢ ਰਹੇ ਹਾਂ ਤੇ ਅਸੀਂ ਉੱਥੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰ ਰਹੇ, ਪਲੱਸ ਸਰਕਾਰ ਦੀ ਪਰਮਿਸ਼ਨ ਨਾਲ ਹੋ ਰਿਹਾ ਸਾਰਾ ਕੁਝ। ਜਿਸ ਦਿਨ ਲੋਕ ਵਿਹਲੇ ਹੁੰਦੇ ਆ, ਸੜਕਾਂ ਖਾਲੀ ਹੁੰਦੀਆਂ ਵਾ, ਉਸ ਦਿਨ ਨਗਰ ਕੀਰਤਨ ਦਾ ਸਿੱਖਾਂ ਨੇ ਉੱਥੇ ਆਪਣਾ ਆਰੰਭਿਆ ਸੀਗਾ ਕੰਮ। ਤੇ ਜੇ ਅਸੀਂ ਨਗਰ ਕੀਰਤਨ ਕੱਢ ਵੀ ਰਹੇ ਹਾਂ, ਤੁਹਾਡੀ ਤਰ੍ਹਾਂ ਘਰ ਘਰ ਜਾ ਕੇ ਪੋਸਟਰ ਵੰਡ ਕੇ, ਲਾਲਚ ਦੇ ਕੇ, ਸਕੂਲਾਂ ਦੇ ਲਾਲਚ ਦੇ ਕੇ, ਫੀਸਾਂ ਦੇ ਲਾਲਚ, ਵਰਦੀਆਂ ਦੇ ਲਾਲਚ ਦੇ ਕੇ ਅਸੀਂ ਉਹਨਾਂ ਨੂੰ ਕਨਵਰਟ ਕਰਕੇ ਆਪਣੀ ਨਹੀਂ ਲਿਆ ਰਹੇ, ਕਦੀ ਨਹੀਂ। ਇਹ ਬੜਾ ਲਪਟਾ ਪਾਇਆ ਜਾਂਦਾ ਵਾ। ਵੇਖੋ ਜੀ, ਜੇਕਰ ਤੁਸੀਂ ਇਹ ਇੰਡੀਆ ਦੇ ਵਿੱਚ ਜੇਕਰ ਈਸਾਈ ਪ੍ਰਚਾਰ ਨਹੀਂ ਕਰ ਸਕਦੇ, ਤੁਸੀਂ ਵਿਦੇਸ਼ਾਂ 'ਚ ਕਿੱਦਾਂ ਪ੍ਰਚਾਰ ਕਰ ਸਕਦੇ? ਜੇ ਮੈਂ ਬੇਨਤੀ ਕਰਾਂ, ਜਿਹੜੇ ਅਸਲੀ ਕ੍ਰਿਸਚਨ ਆ, ਤੁਸੀਂ ਆਪਣਾ ਪ੍ਰਚਾਰ ਕਰੋ, ਪ੍ਰਚਾਰ ਦੀ ਗੱਲ ਕਰਦੇ, ਪ੍ਰਚਾਰ ਕਰੋ ਆਪਣਾ। ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਕ੍ਰਿਸਚਨ ਆ, ਕੀ ਉਹ ਤੁਹਾਨੂੰ ਅਸੈਪਟ ਕਰਦੇ ਆ? ਉਹ ਸਾਫ਼ ਇਹ ਗੱਲ ਕਹਿੰਦੇ ਆ ਕਿ ਸਾਡਾ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਆ। ਕਿਉਂ? ਆਂਦੇ ਸਾਨੂੰ ਬਦਨਾਮ ਕਰ ਦਿੱਤਾ ਇਹਨਾਂ ਨੇ।
ਆਂਦੇ ਪ੍ਰਭੂ ਯਿਸੂ ਜੀ ਪਿਆਰ ਸਿਖਾਉਣਾ ਦੇ ਕੇ ਗਏ ਸਾਨੂੰ, ਪਿਆਰ ਸਿੱਖਣਾ। ਆਂਦੇ ਇਹ ਕੁਝ ਉਹਨਾਂ ਨੇ ਕਦੀ ਨਹੀਂ ਕੀਤਾ ਵੀ ਸਿਰ ਤੇ ਹੱਥ ਲਾਓ, ਮੂੰਹ ਐ ਨੂੰ ਉਹਦੇ ਸਿੱਧਾ ਹੋ ਜਾਊਗਾ, ਭੈਣ ਬੋਲ ਨਹੀਂ ਸਕਦੀ ਤੇ ਬੋਲਣੇ ਲੱਗੀ ਹੋ ਜਾਊਗਾ, ਡੈੱਡ ਬੋਡੀ ਲਿਆਓ ਤੇ ਡੈੱਡ ਬੋਡੀ ਉੱਠ ਕੇ ਖੜੀ ਹੋ ਜਾਊਗੀ। ਇਦਾਂ ਤੇ ਕਦੀ ਨਹੀਂ ਸਾਡੇ ਯਿਸੂ ਜੀ ਨੇ ਕੀਤਾ। ਈਸਾਈ ਜਿਹੜੇ ਅਸਲੀ ਕ੍ਰਿਸਚਨ ਆ, ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਉਹਨਾਂ ਨੇ ਬਿਆਨ ਦਿੱਤਾ ਵਾ ਕਿ ਸਾਡਾ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਤਾਂ ਸਵਾਲ ਕਰਾਂ, ਕੀ ਤੁਹਾਨੂੰ ਕ੍ਰਿਸਚਨ ਐਕਸੈਪਟ ਕਰਦੇ ਆ? ਨਹੀਂ ਕਰਦੇ। ਜਿਹੜੀ ਸਿੱਖਾਂ ਦੀ ਗੱਲ ਤੁਸੀਂ ਕਰਦੇ ਆ ਵੀ ਸਿੱਖਾਂ ਨੇ ਵੀ ਉੱਥੇ ਜਾ ਕੇ ਆਪਣੇ ਵਿਦੇਸ਼ਾਂ ਦੇ ਵਿੱਚ ਆਪਣੇ ਨਗਰ ਕੀਰਤਨ ਕੱਢ ਹੀ ਰਹੇ ਆ, ਗੁਰੂ ਘਰ ਖੋਲ੍ਹ ਹੀ ਰਹੇ ਆ। ਅਸੀਂ ਧੱਕੇ ਨਾਲ ਕਿਸੇ ਨੂੰ ਕਨਵਰਟ ਨਹੀਂ ਕਰਾ ਰਹੇ, ਧੱਕੇ ਨਾਲ ਕਿਸੇ ਨੂੰ ਲਾਲਚ ਦੇ ਕੇ ਆਪਣੀ ਵੱਲ ਨਹੀਂ ਸੱਦ ਰਹੇ। ਜੇਕਰ ਅਸੀਂ ਲੰਗਰ ਲਾਏ ਆ, ਅਸੀਂ ਸਾਰੀ ਸਮੁੱਚੀ ਕਾਇਨਾਤ ਵਾਸਤੇ ਲੰਗਰ ਲਾਏ ਆ। ਕਿਸੇ ਨੂੰ ਇਹ ਨਹੀਂ ਵੀ ਤੂੰ ਦੂਜੇ ਧਰਮ ਦਾ ਸਾਡੇ ਚ ਆ ਤੇ ਫੇਰ ਤੈਨੂੰ ਲੰਗਰ ਲਾਵਾਂਗੇ, ਫੇਰ ਲੰਗਰ ਤੈਨੂੰ ਦੇਵਾਂਗੇ, ਕਦੀ ਨਹੀਂ। ਜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਿੱਖ ਕੌਮ ਨੇ ਲੰਗਰ ਲਾਏ ਸਮੁੱਚੀ ਕਾਇਨਾਤ ਵਾਸਤੇ, ਗੋਰਾ ਛਕੇ, ਕਾਲਾ ਛਕੇ, ਕਿਸੇ ਬਰਾਦਰੀ ਦਾ ਉੱਥੇ ਆ ਕੇ ਪ੍ਰਸ਼ਾਦਾ ਛਕੇ, ਕਿਸੇ ਨੂੰ ਰੋਕ ਨਹੀਂ। ਜਿਹੜੇ ਮਾਹੌਲ ਤੁਸੀਂ ਪੰਜਾਬ ਦੇ ਵਿੱਚ ਖਰਾਬ ਕਰਦੇ, ਅਸੀਂ ਤਾਂ ਗੱਲ ਉਹਦੀ ਕਰਦੇ ਆ। ਜਿਹੜੇ ਤੁਸੀਂ ਪੰਜਾਬ ਦੇ ਵਿੱਚ ਕੁਰਸ਼ੇਡ ਦੇ ਨਾਂ ਤੇ ਸ਼ੈਤਾਨ ਦਾ ਲੰਗਰ ਕਹਿੰਦੇ ਆ, ਸ਼ੈਤਾਨ ਦਾ ਪ੍ਰਸ਼ਾਦ ਕਹਿੰਦੇ ਆ, ਮਾਹੌਲ ਖਰਾਬ ਤਾਂ ਇਦਾਂ ਹੁੰਦਾ ਵਾ। ਫਿਰ ਸਿੱਖੋ, ਇੱਕ ਮੈਂ ਬੇਨਤੀ ਹੋਰ ਕਰਾਂ, ਚਲੋ ਜੇ ਦੂਜਾ ਪਹਿਲੂ ਵੇਖਿਆ ਜਾਵੇ, ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਵੇਖੋ, ਪ੍ਰਚਾਰ ਹਰ ਇੱਕ ਧਰਮ ਦਾ ਕਰਨਾ ਚਾਹੀਦਾ ਵਾ। ਕ੍ਰਿਸਚਨ ਇੰਡੀਆ ਦੇ ਵਿੱਚ ਪ੍ਰਚਾਰ ਕਰਨ, ਅਸੀਂ ਉਹਨਾਂ ਨੂੰ ਰੋਕਦੇ ਨਹੀਂ। ਪੰਜਾਬ 'ਚ ਪ੍ਰਚਾਰ ਕਰਨ ਰਿਸਪੈਕਟ ਆ, ਕੋਈ ਨਾ ਉਹਨਾਂ ਨੂੰ ਰੋਕੇ। ਪਰ ਗੁੱਸਾ ਕਦੋਂ ਲੱਗਦਾ ਵਾ? ਜਦੋਂ ਕੁਝ ਕੁ ਅੱਗ ਲਾਊ ਬਿਆਨ ਦਿੱਤੇ ਜਾਂਦੇ। ਧਿਆਨ ਨਾਲ ਮੇਰੀ ਬੇਨਤੀ, ਜਦੋਂ ਅੱਗ ਲਾਊ ਬਿਆਨ ਦਿੱਤੇ ਜਾਂਦੇ ਤੇ ਕੀ ਕਿਹਾ ਜਾਂਦਾ ਵਾ? ਅੰਕਰ ਨਰੂਲਾ ਜੀ ਪਾਸਟਰ ਨੇ ਇਹ ਬਿਆਨ ਦਿੱਤਾ ਕਿ ਜਿਵੇਂ ਪਿਓ ਇੱਕ ਆ, ਪਤੀ ਇੱਕ ਆ, ਮਾਂ-ਬਾਪ ਇੱਕ ਆ, ਆਂਦਾ ਪਰਮੇਸ਼ਰ ਵੀ ਸਾਡਾ ਇੱਕ ਆ। ਚਲੋ ਸਹੀ ਗੱਲ ਉਹਨਾਂ ਦੀ, ਅਸੀਂ ਨਹੀਂ ਮੁਨਕਰ। ਪਰ ਜਿੱਥੇ ਛਪੀਲ ਤੇ ਟਿੱਪਣੀ ਕਰਕੇ ਉਹਨਾਂ ਨੇ ਇਹ ਕਿਹਾ ਵੀ ਜੇ ਪਾਣੀ ਪੀਣਾ ਤੁਸੀਂ ਆਪਣੇ ਘਰੋਂ ਲੈ ਕੇ ਜਾਇਆ ਕਰੋ, ਕੀ ਇਦਾਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੁੰਦਾ? ਸਵਾਲ ਆ, ਸਵਾਲ ਹੈ ਜਦੋਂ ਅੰਕਰ ਨਰੂਲਾ ਜੀ ਨੇ ਪਿਛਲੇ ਸਾਲ ਕ੍ਰਿਸਮਸ ਨੂੰ ਲੈ ਕੇ ਜਦੋਂ ਜੋ ਬਿਆਨ ਦਿੱਤਾ, ਨਾਲ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜੇ ਤੇ ਇਹ ਬਿਆਨ ਦਿੱਤਾ, ਵੇਖੋ ਜੀ ਇੱਕ ਘਰ ਦੇ ਵਿੱਚ ਮਰਗ ਹੋਈ ਹੋਵੇ, ਦੂਜੇ ਘਰ 'ਚ ਵਿਆਹ ਹੋਵੇ, ਖੁਸ਼ੀ ਵਾਲਾ ਖੁਸ਼ੀ ਮਨਾਵੇ, ਗਮੀ ਵਾਲਾ ਗਮੀ ਮਨਾਵੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੌਤ ਨਾਲ ਕੰਪੇਅਰ ਕੀਤਾ ਤਾਂ ਮੌਤ ਕੀ ਹੁੰਦੀ ਜਿਹੜੀ ਆਮ ਬੰਦੇ ਨੂੰ ਆਵੇ? ਕਦੀ ਤੁਸੀਂ ਕਿਸੇ ਸਿੱਖ ਦੇ ਮੂੰਹੋਂ ਸੁਣਿਆ ਪ੍ਰਭੂ ਯਿਸੂ ਜੀ ਬਾਰੇ ਇਦਾਂ ਦਾ ਗਲਤ ਬਿਆਨ? ਅਸੀਂ ਪ੍ਰਭੂ ਯਿਸੂ ਜੀ ਦੀ ਸ਼ਹਾਦਤ ਕਹਿੰਦੇ ਆ। ਮੈਂ ਸਟੇਜਾਂ ਤੇ ਇਤਿਹਾਸ ਸੁਣਾਇਆ ਉਹਨਾਂ ਦਾ ਕਿ ਪ੍ਰਭੂ ਯਿਸੂ ਜੀ ਨੂੰ ਸਲੀਬ ਤੇ ਚਾੜ੍ਹ ਕੇ ਬੜੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਪਰ ਸਵਾਲ ਆ ਵੀ ਅਸੀਂ ਕਦੀ ਉਹਨਾਂ ਨੂੰ ਮੌਤ ਦੇ ਨਾਲ ਆਮ ਬੰਦੇ ਨਾਲ ਕੰਪੇਅਰ ਕੀਤਾ ਕਦੀ ਨਹੀਂ। ਹੁਣ ਦੇਖੋ, ਮੈਂ ਲਾਸਟ ਤੇ ਇੱਕ ਬੇਨਤੀ ਕਰਾਂ, ਕੋਈ ਵੀ ਬੰਦਾ ਵਾ ਉਹ ਜੇ ਉਸ ਦੇਸ਼ ਦਾ ਨਾਗਰਿਕ ਬਣ ਕੇ ਜਾਂਦਾ ਤੇ ਉਹਨੂੰ ਪੂਰੇ ਰਾਈਟ ਆ। ਹੁਣ ਤੁਸੀਂ ਆਖੋਗੇ ਭਈਏ ਵੀ ਤਾਂ ਇੱਥੇ ਆਉਂਦੇ ਹੀ ਆ, ਭਈਏ ਕੀ ਪੜ੍ਹ ਲਿਖ ਕੇ ਆਉਂਦੇ ਇੱਥੇ, ਕੀ ਡਿਗਰੀ ਕਰਕੇ ਆਉਂਦੇ ਭਈਏ? ਜੇ ਸਾਡੇ ਲੋਕ ਜੇਕਰ ਉੱਥੇ ਗਏ ਆ ਤਾਂ ਜਾ ਕੇ ਗੋਰਿਆਂ ਦਾ ਕੰਮ ਕਰਨ ਡਏ ਆ, ਆਪਣੀ ਕਿਰਤ ਕਰਨ ਡਏ ਆ, ਉੱਥੋਂ ਨਾ ਜਾ ਕੇ ਮਾਹੌਲ ਖਰਾਬ ਨਹੀਂ ਕਰ ਰਹੇ, ਉੱਥੋਂ ਦਾ ਗੰਦ ਨਹੀਂ ਪਾ ਰਹੇ, ਜਿੱਦਾਂ ਭਈਆਂ ਨੇ ਸਾਡੇ ਪੰਜਾਬ 'ਚ ਆ ਕੇ ਪਾਇਆ ਵਾ। ਪਾਨ ਖਾ ਖਾ ਕੇ ਲਾਲ ਲਾਲ ਦੀਆਂ ਪਿਚਕਾਰੀਆਂ ਮਾਰੀ ਜਾਣੀਆਂ ਕੰਧਾਂ ਤੇ, ਉਹ ਕੰਮ ਸਾਡੇ ਪੰਜਾਬੀ ਨਹੀਂ ਕਰਨ ਡਏ ਉੱਥੇ ਜਾ ਕੇ, ਜੋ ਕੰਮ ਭਈਏ ਇੱਥੇ ਆਏ ਕਰਨ ਡਏ ਪੰਜਾਬ 'ਚ। ਸਿਗਰਟਾਂ ਦੇ ਧੂੰਏ ਮਾਰੀ ਜਾਣਾ ਇੱਕ ਦੂਜੇ ਦੇ ਮੂੰਹਾਂ ਤੇ, ਉਹ ਕੰਮ ਭਈਏ ਕਰਨ ਡਏ ਆ, ਸਾਡੇ ਪੰਜਾਬ ਵਾਲੇ ਨਹੀਂ ਕਰਨ ਡਏ। ਭਈਏ ਇਹੋ ਜਿਹੇ ਬਿਆਨ ਦਿੰਦੇ ਆ ਕਿ ਵੇਖੋ ਜੀ ਸਰਦਾਰਾਂ ਦੀਆਂ ਜਿਹੜੀਆਂ ਧੀਆਂ ਭੈਣਾਂ ਵਾ ਅਸੀਂ ਵਿਆਹ ਕਰਾ ਲਵਾਂਗੇ। ਇੱਕ ਭਈਏ ਦਾ ਬਿਆਨ ਆਇਆ ਪਿੱਛੇ ਜਿਹੇ ਨਾ, ਧਿਆਨ ਨਾਲ ਸੁਣਿਓ। ਆਂਦਾ ਵੀ ਇੱਥੋਂ ਦੇ ਲੋਕਾਂ ਨੇ ਬਾਹਰ ਚਲ ਜਾਣਾ ਤਾਂ ਮੈਂ ਇੱਥੋਂ ਦੇ ਪਿੰਡ ਦਾ ਸਰਪੰਚ ਬਣ ਜਾਣਾ ਵਾ। ਇਹੋ ਜਿਹੇ ਕਦੀ ਬਿਆਨ ਬੇਹੁਦੇ ਸਾਡੇ ਇੰਡੀਆ ਦੇ ਲੋਕ ਉੱਥੇ ਕਦੀ ਨਹੀਂ ਦਿੰਦੇ, ਉਹ ਬੰਦਿਆਂ ਵਾਂਗੂ ਰਹਿੰਦੇ ਆ। ਫਿਰ ਕਈਆਂ ਨੇ ਕਲਿੱਪਾਂ ਕੱਢ ਕੇ ਸਾਹਮਣੇ ਰੱਖੀਆਂ, ਵੇਖੋ ਜੀ ਜਿਹੜਾ ਹਰਜਿੰਦਰ ਸਿੰਘ ਡਰਾਈਵਰ ਆ ਉਹਨੇ ਵੀ ਤਾਂ ਗਲਤੀ ਕੀਤੀ ਸੀ। ਅਸਲ ਵਿੱਚ ਗਲਤੀ ਉਹਦੀ ਵੀ ਉਛਾਲੀ ਗਈ, ਮੈਂ ਪਿਛਲੇ ਦਿਨ ਹੀ ਬੋਲਿਆ ਹਾਂ, ਗਲਤੀ ਉਹਦੀ ਉਛਾਲੀ ਗਈ, ਗਲਤੀ ਉਛਾਲ ਕੇ ਉਹਦੀ ਤੇ ਇਹ ਕਿਹਾ ਗਿਆ ਵੇਖੋ ਜੀ ਇਹਨੇ ਗਲਤੀ ਕੀਤੀ ਆ, ਇਹਨੇ ਅੰਗਰੇਜ਼ ਫੈਮਿਲੀ ਮਾਰਤੀ ਆ। ਪਰ ਅੰਗਰੇਜ਼ਾਂ ਦੇ ਕੋਲੋਂ ਵੀ ਕਈਆਂ ਨੇ ਗਲਤ ਟਰੱਕ ਮੋੜੇ ਆ, ਯੂ ਟਰਨ ਗਲਤ ਲਏ ਆ, ਪਰ ਉਹਨਾਂ ਦੇ ਕਦੀ ਨਹੀਂ ਵਿਖਾਏ ਜਾਂਦੇ, ਇਹ ਕੇਵਲ ਸਿੱਖਾਂ ਦੇ ਵਿਖਾਏ ਜਾਂਦੇ ਆ। ਤੋ ਇੱਕ ਬੰਦੇ ਦੀ ਕਰਤੂਤ ਕਰਕੇ ਪੂਰੀ ਕਮਿਊਨਿਟੀ ਬਦਨਾਮ ਕਰਨੀ ਇਹ ਗੱਲ ਮਾੜੀ ਆ। ਮੈਂ ਪਿਛਲੇ ਦਿਨ ਵੀ ਇਹ ਵਿਚਾਰ ਰੱਖੇ ਸੀ। ਚਲੋ ਜਦੋਂ ਰੌਲਾ ਰੱਪਾ ਹੁੰਦਾ, ਐਂਡ ਤੇ ਮੈਂ ਮੇਨ ਵਿਸ਼ੇ ਤੇ ਗੱਲ ਲਿਆਵਾਂ। ਜਦੋਂ ਰੌਲਾ ਰੱਪਾ ਹੁੰਦਾ ਵਾ, ਸਾਡੇ ਸਿੱਖ ਹਮੇਸ਼ਾ ਉਦੋਂ ਇਹ ਗੱਲ ਕਹਿੰਦੇ ਆ ਵੀ ਹੁਣ ਸਾਨੂੰ ਆਪਣਾ ਰਾਜ ਚਾਹੀਦਾ ਵਾ। ਹੁਣ ਰਾਜ ਨੂੰ ਦੋ ਤਰੀਕਿਆਂ ਨਾਲ ਹੀ ਡੈਫੀਨੇਸ਼ਨ ਵੇਖਦੇ ਆ। ਪਹਿਲਾ ਪਹਿਲੀ ਡੈਫੀਨੇਸ਼ਨ ਖਾਲਿਸਤਾਨ ਬਣਾ ਦਿਓ। ਹੁਣ ਖਾਲਿਸਤਾਨ ਕੀ ਆ ਵੀ ਇੱਕ ਪੰਜਾਬ ਨੂੰ ਇੱਕ ਜਿੱਦਾਂ ਪਾਕਿਸਤਾਨ ਬਣ ਗਿਆ ਵਾ, ਉਦਾਂ ਪੰਜਾਬ ਨੂੰ ਇਦਾਂ ਬਣਾਓ, ਉਹਦਾ ਨਾਂ ਰੱਖ ਦਿਓ ਖਾਲਿਸਤਾਨ, ਭਾਵ ਕਿ ਇੰਡੀਆ ਤੋਂ ਵੱਖਰਾ ਕਰ ਦਿਓ, ਇਹ ਖਾਲਿਸਤਾਨ ਆ। ਹੁਣ ਇੱਕ ਹੈ ਖਾਲਸਾ ਰਾਜ, ਜੋ ਜਿੱਥੋਂ ਤੱਕ ਮੇਰੀ ਸੋਚ ਹੈ, ਇੱਕ ਹੈ ਖਾਲਸਾ ਰਾਜ। ਹੁਣ ਖਾਲਸਾ ਰਾਜ ਕੀ ਆ ਵੀ ਜਿੱਦਾਂ ਸ਼ੇਰੇ ਪੰਜਾਬ ਨੇ ਰਾਜ ਕਾਇਮ ਕੀਤਾ ਸੀ, ਕਿਹੋ ਜਿਹਾ ਕਿ ਜਦੋਂ ਸ਼ੇਰੇ ਪੰਜਾਬ ਨੇ ਸ਼੍ਰੀ ਦਰਬਾਰ ਸਾਹਿਬ ਤੇ ਵੀ ਸੋਨਾ ਲਾਇਆ, ਮੰਦਰਾਂ ਤੇ ਵੀ ਲਾਇਆ, ਮਸਜਿਦਾਂ ਤੇ ਵੀ ਲਾਇਆ, ਤੇ ਜਦੋਂ ਸਾਰੇ ਧਰਮਾਂ ਦੇ ਦਰਗਾਹਾਂ ਤੇ ਵੀ ਲਵਾਇਆ, ਚਰਚਾਂ ਤੇ ਵੀ ਲਵਾਇਆ, ਇਹੋ ਜਿਹਾ ਰਾਜ ਚਾਹੀਦਾ ਸਾਨੂੰ ਕਿ ਜਿੱਥੇ ਸਾਰਿਆਂ ਨੂੰ ਸਤਿਕਾਰ ਮਿਲੇ ਬਰਾਬਰ, ਕੋਈ ਕਿਸੇ ਤਰ੍ਹਾਂ ਦਾ ਹੁੱਲੜਬਾਜ਼ ਨਾ ਹੋਵੇ, ਜੋ ਸੱਚੋ ਸੱਚ ਫੈਸਲਾ ਹੋਵੇ। ਇਹ ਆ ਅਸਲ ਖਾਲਸਾ ਰਾਜ। ਹੁਣ ਜਦੋਂ ਖਾਲਸਾ ਰਾਜ ਦੀ ਗੱਲ ਆਉਂਦੀ ਤੇ ਅਸੀਂ ਹਰ ਕੋਈ ਸਿੱਖ ਸਾਡਾ ਕਹਿੰਦਾ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਸਵਾਲ ਮੈਂ ਅੱਗੇ ਵੀ ਬੜੀ ਵਾਰੀ ਕੀਤਾ ਸੀ, ਸਟੇਜ ਤੇ ਮੈਂ ਗੁਰੂ ਦੀ ਹਜ਼ੂਰੀ 'ਚ ਕੀਤਾ ਸੀ, ਉਹ ਬੜੀ ਕਲਿੱਪ ਚੱਲੀ ਸੀ ਮੇਰੀ। ਮੈਂ ਸਵਾਲ ਇਹ ਕੀਤਾ, ਮੈਂ ਇਹ ਕਹਿੰਦੇ ਵੀ ਰਾਜ ਕਰੇਗਾ ਖਾਲਸਾ, ਸਿੱਖੋ ਕਿਵੇਂ ਕਰਾਂਗੇ ਰਾਜ? ਕੋਈ ਨਕੋਦਰ ਵਾਲੇ ਲਾਡੀ ਸ਼ਾਹ ਦੀ ਬੀੜੀ ਦਾ ਧੂੰਆਂ ਸੁੰਘਣਾ ਨਾ ਛੱਡੋ, ਧਿਆਨ ਨਾਲ ਸੁਣਿਓ। ਕੋਈ ਰਾਧਾ ਸੁਆਮੀ ਨਾ ਛੱਡੋ। ਰਾਜ ਖਾਲਸਾ ਰਾਜ ਲੈਣ ਦੀ ਗੱਲ ਕਰਦੇ ਆ ਤੇ ਰਾਧਾ ਸੁਆਮੀ ਨੇ ਸਰਕਾਰ ਦਾ ਯਾਰ ਆ ਕਿ ਸਰਕਾਰਾਂ ਸਾਨੂੰ ਰਾਜ ਲੈ ਕੇ ਦੇਣਗੀਆਂ? ਬਿਆਸ ਵਾਲਾ ਰਾਜ ਲੈ ਦੂਗਾ? ਕਦੇ ਨਹੀਂ। ਨਕੋਦਰ ਵਾਲੇ ਦੀ ਬੀੜੀ ਦਾ ਧੂੰਆਂ ਰਾਜ ਲੈ ਦੂਗਾ? ਤੁਸੀਂ ਜਾ ਕੇ ਨਕੋਦਰ ਵਾਲੇ ਦੀਆਂ ਵੀ ਜਾ ਕੇ ਬੀੜੀ ਦੀਆਂ ਧੂੰਏ ਸੁੰਘੋ, ਕਿ ਉਹ ਰਾਜ ਲੈ ਦੂਗਾ? ਕਦੀ ਨਹੀਂ। ਜੇ ਸਿੱਖੋ ਰਾਜ ਲੈਣਾ ਨਾ, ਰਾਜ ਲੈਣਾ ਇੱਕ ਤਰੀਕੇ ਨਾਲ ਲਿਆ ਜਾਣਾ ਵਾ। ਜਿਹੜੀ ਉਦਾਹਰਨ ਮਹਾਰਾਜਾ ਰਣਜੀਤ ਸਿੰਘ ਦੀ ਦਿੰਦੇ ਆ, ਅਕਾਲੀ ਫੂਲਾ ਸਿੰਘ ਦੀ ਦਿੰਦੇ ਆ ਆਪਾਂ, ਉਹ ਆਪ ਬਾਣੀ ਪੜ੍ਹਨ ਵਾਲੇ ਸੀ, ਬਾਣੀ ਪੜ੍ਹਨ, ਬਾਣੀ ਸੁਣਨ ਤੇ ਬਾਣੀ ਸਮਝਣ ਵਾਲੇ ਸੀ। ਆਪਾਂ ਬਾਣੀ ਦੀ ਪੰਕਤੀ ਪੜ੍ਹਦੇ ਵੀ ਆਇਓ ਸੁਣਨ ਪੜ੍ਹਨ ਕੋ ਬਾਣੀ, ਸੰਸਾਰ ਦੇ ਬਾਣੀ ਪੜ੍ਹਨ ਬਾਣੀ ਸੁਣਨ ਆਏ ਆ। ਇਸ ਕੰਸੈਪਟ ਨੂੰ ਉਹਨਾਂ ਨੇ ਬਾਣੀ ਪੜ੍ਹੀ, ਉਹਨਾਂ ਨੇ ਬਾਣੀ ਪ੍ਰਚਾਰੀ, ਫੇਰ ਰਾਜ ਕਾਇਮ ਹੋਇਆ। ਇਹ ਉਹ ਗੱਲ ਅਸੀਂ ਕਰਕੇ ਵਿਖਾ ਇਹਨੇ, ਗੁੱਸਾ ਨਾ ਮੇਰੀ ਗੱਲ ਦਾ ਕਰਿਓ। ਇੱਕ ਬੱਚਾ ਕਹੇ ਨਾ, ਪਾਪਾ ਮੈਂ ਵੱਡਾ ਹੋ ਕੇ ਬੜਾ ਅਮੀਰ ਇਨਸਾਨ ਬਣਨਾ ਵਾ, ਪਾਪਾ ਮੈਂ ਵੱਡਾ ਹੋ ਕੇ ਬੜਾ ਕਰੋੜਪਤੀ, ਅਰਬਪਤੀ, ਖਰਬਪਤੀ ਬਣਨਾ ਵਾ। ਤੇ ਪਿਓ ਆਖੇ ਵੀ ਮੇਰਾ ਪੁੱਤ ਬੜਾ ਉਦਮੀ ਆ, ਵੀ ਆਂਦਾ ਮੈਂ ਕਰੋੜਪਤੀ ਬਣਨਾ ਵਾ। ਹੁਣ ਕੀ ਕਰੋੜਪਤੀ ਬਣਨਾ ਕਿਆ ਉਹ ਕਰੋੜਪਤੀ ਬਣ ਜਾਊਗਾ? ਕਦੀ ਨਹੀਂ। ਵੀ ਪੁੱਤ ਕਹਿੰਦਾ ਮੈਂ ਕਰੋੜਪਤੀ ਬਣਨਾ, ਕਰੋੜਪਤੀ ਬਣਨਾ, ਤੇ ਓੜ ਕੇ ਜੋਲਾ ਤੇ ਪੁੱਤ ਹੋਣੀ ਸੌਂ ਜਾਣ, ਤੇ ਸ਼ਾਮਾਂ ਨੂੰ ਫੇਰ ਉੱਠ ਕੇ ਮੈਂ ਕਰੋੜਪਤੀ ਬਣਨਾ, ਮੈਂ ਕਰੋੜਪਤੀ ਬਣਨਾ। ਐਦਾਂ ਕਰੋੜਪਤੀ ਥੋੜੀ ਬਣਾ ਜਾਣਾ ਵਾ। ਜੇ ਕਰੋੜਪਤੀ ਬਣਨਾ, ਉਹਨੂੰ ਜੋਲਾ ਛੱਡਣਾ ਪਊਗਾ, ਉਹਨੂੰ ਬਿਸਤਰਾ ਛੱਡਣਾ ਪਊਗਾ, ਉਹਨੂੰ ਨਿਕਲਣਾ ਪਊਗਾ ਆਪਣੇ ਮਿਹਨਤ ਕਰਨ। ਜੇ ਤੁਸੀਂ ਚਾਹੁੰਦੇ ਵੀ ਅਸੀਂ ਖਾਲਸਾ ਰਾਜ ਲਈਏ ਤੇ ਐ ਹੱਥ ਹੱਥ ਰੱਖ ਕੇ ਤੇ ਲਾਡੀ ਸ਼ਾਹ ਦੀ ਬੀੜੀ ਦੇ ਧੂਏ ਵੀ ਸੁੰਘੀ ਜਾਓ, ਰਾਧਾ ਸੁਆਮੀ ਦੇਹਧਾਰੀਆਂ ਨੂੰ ਵੀ ਮੰਨੀ ਜਾਓ, ਤੇ ਫੇਰ ਅਸੀਂ ਆਖੀਏ ਰਾਜ ਕਰੇਗਾ ਖਾਲਸਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਜਾਣੋ ਕੱਖ ਨਾ, ਐਦਾਂ ਰਾਜ ਨਹੀਂ ਹੋਣੇ। ਧਿਆਨ ਨਾਲ ਮੇਰੀ ਗੱਲ ਸੁਣਿਓ, ਸਮਝਿਓ। ਭੇਡ ਨਾ ਬਣਿਓ ਵੀ ਮੈਂ ਭੇਡ ਆ ਤੇ ਮੈਂ ਤੈਨੂੰ ਆ ਗਾਲਾਂ ਕੱਢੂ, ਤੂੰ ਸਾਡੇ ਬਾਬੇ ਨੂੰ ਮਾੜਾ ਬੋਲਿਆ। ਹਨਾ, ਹਰ ਨਾਲ ਇਦਾਂ ਹੁੰਦਾ ਬਹੁਤ, ਤੂੰ ਸਾਡੇ ਬਾਬੇ ਨੂੰ ਗਲਤ ਬੋਲਿਆ। ਕੀ ਗਲਤ ਬੋਲਿਆ? ਇਹ ਥੋੜੀ ਬੋਲਿਆ ਬਾਬਾ ਗਲਤ, ਬਾਬਾ ਗਲਤ, ਬਾਬਾ ਮਾੜਾ, ਬਾਬਾ ਮਾੜਾ। ਜੋ ਬੋਲਿਆ ਉਹ ਸੁਣੋ ਮੇਰੀ ਗੱਲ ਨੂੰ। ਵੀ ਰਾਜ ਸਾਨੂੰ ਉਹ ਲਿਖ ਕੇ ਦੇਣਗੇ ਵੀ ਜਿਹੜੇ ਸਰਕਾਰਾਂ ਦੇ ਰੋਜ਼ ਜਾ ਕੇ ਚੱਪਲਾਂ ਚੱਟਦੇ ਆ। ਰਾਜ ਸਾਨੂੰ ਉਹ ਲਿਖ ਕੇ ਦੇਣਗੇ ਜਿਨ੍ਹਾਂ ਦੇ ਕੋਈ ਕੁਰਬਾਨੀ ਨਹੀਂ, ਕੋਈ ਦੇਣ ਦੱਸ ਦਿਓ ਉਹਨਾਂ ਦੀ, ਕੋਈ ਇਤਿਹਾਸ ਦੱਸ ਦਿਓ ਇਹਨਾਂ ਦਾ, ਉਹ ਰਾਜ ਲੈ ਕੇ ਦੇਣਗੇ। ਸਿੱਖੋ, ਜੇ ਰਾਜ ਲੈਣਾ ਵਾ ਉਸ ਗੁਰੂ ਦੇ ਪੂਰਨੇ ਤੇ ਚੱਲਣਾ ਰਾਜ ਆਉਣਾ ਵਾ, ਜਿਹੜੇ ਗੁਰੂ ਨੇ ਆਪਦੇ ਚਾਰ ਪੁੱਤ ਵਾਰੇ ਆ। ਆ ਦਿਨ ਮਨਾ ਰਹੇ ਨਾ, ਪ੍ਰਚਾਰਕਾਂ ਨੂੰ ਸੁਣ ਰਹੇ ਆ, ਅਸੀਂ ਵੀ ਕਲਿੱਪਾਂ ਪਾ ਰਹੇ ਹਾਂ ਨਿੱਕੀਆਂ ਨਿੱਕੀਆਂ। ਤੋ ਵੇਖੋ, ਜੇ ਰਾਜ ਕਰਨਾ ਵਾ, ਦੁਨੀਆ ਤੇ ਰਾਜ ਕਰਨਾ ਵਾ, ਤੇ ਦੁਨੀਆ ਦਾ ਰਾਜ ਉਸੇ ਤਰ੍ਹਾਂ ਹੀ ਹੋਣਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਾਇਮ, ਬਾਬੇ ਬੰਦਾ ਸਿੰਘ ਬਹਾਦਰ ਨੇ ਕੀਤਾ।
ਏਦਾਂ ਰਾਜ ਨਹੀਂ ਆਉਣੇ। ਰਾਜ ਲੈਣਾ, ਰਾਜ ਲੈਣਾ ਤੇ ਜਾ ਕੇ ਫੇਰ ਡੇਰੇਦਾਰ ਦੇ ਪੈਰ 'ਚ ਰਾਜ ਲੈਣਾ, ਰਾਜ ਲੈਣਾ ਤੇ ਕਾਲੇ ਪੀਲੇ ਧਾਗੇ ਬੰਨੀ ਫਿਰੀਏ ਗੁੱਟਾਂ ਤੇ, ਰਾਜ ਲੈਣਾ ਤੇ ਜਾ ਕੇ ਫੇਰ ਗਲਾਂ 'ਚ ਮਨਸਾਂ ਦੇ ਧਾਗੇ ਪਾਈ ਫਿਰ ਗਏ, ਫੇਰ ਪਖੰਡੀਆਂ ਤੁਰੇ ਫਿਰ ਗਏ, ਫੇਰ ਸਿਆਣਿਆਂ ਤੁਰੇ ਫਿਰ ਗਏ। ਲਾਚੀ ਦੇਣ ਵਾਲਾ ਬਾਬਾ, ਲਾਚੀ ਲੈ ਜਾਓ ਤੇ ਧੀ ਲੈ ਜਾਓ, ਲਾਚੀ ਲੈ ਜਾਓ, ਪੁੱਤ ਲੈ ਜਾਓ, ਬਾਬੇ ਦਾ ਹੱਥ ਰਖਾ ਲਓ ਤੇ ਬਾਹਰ ਦਾ ਵੀਜ਼ਾ ਲੱਗ ਜਾਏਗਾ। ਇਹਨਾਂ ਰਾਜ ਨਹੀਂ ਲਿਖ ਕੇ ਦੇਣੇ ਨੂੰ। ਇਹ ਤੇ ਆਪਦਾ ਵਿਚਾਰੇ ਰੋਟੀਆਂ ਕਰਨ ਪੂਰੇ ਤਾਲ ਆ। ਤੇ ਜਿਹੜੀ ਮੈਂ ਆਪਣੀ ਵਿਚਾਰ ਰੱਖੀ ਆ, ਜੇ ਰਾਜ ਆਪਾਂ ਲੈਣਾ ਵਾ, ਜਿਵੇਂ ਪੁੱਤ ਕਹੇ ਮੈਂ ਰਾਜ ਲੈਣਾ ਤੇ ਮੁੜ ਕੇ ਜਿਵੇਂ ਪੁੱਤ ਕਹੇ ਮੈਂ ਕਰੋੜਪਤੀ ਬਣਨਾ, ਓੜ ਕੇ ਜੁੱਲਾ ਸੌਂ ਜੇ। ਜੇ ਪੁੱਤ ਕਹੇ ਮੈਂ ਕਰੋੜਪਤੀ ਬਣਨਾ, ਜੁੱਲਾ ਓੜ ਕੇ ਸੌਂ ਜੇ, ਉਹਨੂੰ ਕਰੋੜਪਤੀ ਨਹੀਂ ਬਣਨਾ, ਉਹਨੇ ਭੁੱਖਾ ਹੀ ਮਰਨਾ ਉਹਨੇ। ਜੇ ਉਹਨੇ ਕਾਮਯਾਬ ਹੋਣਾ ਵਾ, ਉਹਨੂੰ ਜੁੱਲਾ ਛੱਡਣਾ ਪਊਗਾ, ਜੁੱਲਾ ਛੱਡ ਕੇ ਉਹਨੂੰ ਕੰਮ ਕਰਨਾ ਪਊ, ਕੋਈ ਮਿਹਨਤ ਕਰਨੀ ਪਊ ਆਪਣੀ, ਫੇਰ ਕਰੋੜਪਤੀ ਬਣੂਗਾ। ਪੁੱਤ ਆਖੇ ਮੈਂ ਕਰੋੜਪਤੀ ਬਣਨਾ ਤੇ ਫੇਰ ਜੁੱਲਾ ਓੜ ਕੇ, ਏਦਾਂ ਨੀ ਕਰੋੜਪਤੀ ਬਣਿਆ ਜਾਣਾ। ਜੇ ਖਾਲਸਾ ਰਾਜ ਲੈਣਾ ਵਾ ਤੇ ਡੇਰੇਦਾਰਾਂ ਰਾਜ ਨਹੀਂ ਲੈ ਕੇ ਦੇਣੇ। ਜੁੱਲਾ ਓੜ ਕੇ ਸੌਂ ਜਾਓ, ਏਦਾਂ ਰਾਜ ਨਹੀਂ ਹੋਣੇ। ਰਾਜ ਪਤਾ ਕਿੱਦਾਂ ਆਉਣੇ ਆ? ਪਖੰਡਾਂ ਚੋਂ ਨਿਕਲੋ, ਵਹਿਮਾਂ ਚੋਂ ਨਿਕਲੋ, ਗੁਰੂ ਨਾਨਕ ਦੇ ਸਿਧਾਂਤ ਤੇ ਚਲੋ, ਜਾਤ ਪਾਤ ਚੋਂ ਨਿਕਲੋ, ਪਖੰਡਾਂ ਚੋਂ ਨਿਕਲ ਕੇ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਬਾਣੀ ਦੇ ਆਪਣਾ ਜੀਵਨ ਧਾਰਨ ਕਰੋ ਬਾਣੀ ਅਕੋਰਡਿੰਗ। ਬਾਣੀ ਪੜ੍ਹੀ ਨਹੀਂ, ਪੁੱਛ ਲਓ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਸਾਰੇ ਕਹਿਣਗੇ ਮੰਨਦੇ ਆ ਜੀ, ਮੰਨਦੇ ਕਿਉਂ ਨਹੀਂ? ਮੈਂ ਪੁੱਛੋ ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਦੇ ਜੇ? ਮੈਨੂੰ ਲੱਗਦਾ ਬਹੁਤਿਆਂ ਨੂੰ ਸਾਨੂੰ ਗੱਲ ਨਹੀਂ ਆਉਣੀ, ਮੈਂ ਵੀ ਵਿੱਚ ਹੀ ਆ, ਬਹੁਤਿਆਂ ਨੂੰ ਸਾਨੂੰ ਗੱਲ ਨਹੀਂ ਆਉਣੀ। ਤਾਂ ਜਿਹੜੀ ਖਾਸ ਕਰਕੇ ਮੈਂ ਜਵਾਬ ਇਸ ਵੀਡੀਓ ਦੇ ਵਿੱਚ ਉਹਨਾਂ ਨੂੰ ਦਿੱਤਾ ਜਿਹੜੇ ਪੰਜਾਬ 'ਚ ਕ੍ਰਿਸਚਨ ਬਣੇ ਕਨਵਰਟ ਹੋਏ ਲੋਕ ਤੇ ਜੋ ਵਿਚਾਰ ਦੇ ਰਹੇ ਆ, ਵੇਖੋ ਜੀ ਤੁਹਾਨੂੰ ਵੀ ਲੈਣੇ ਦੇਣੇ ਪੈ ਗਏ ਆ। ਮੈਂ ਬੇਨਤੀ ਉਹਨਾਂ ਵਾਸਤੇ ਛੋਟੀ ਜਿਹੀ ਕੀਤੀ ਵੀ ਭਾਈ ਸਾਨੂੰ ਲੈਣੇ ਦੇਣੇ ਨਹੀਂ ਪਏ, ਅਸੀਂ ਇੱਥੇ ਵੀ ਸਿੱਖਿਆ, ਅਸੀਂ ਉੱਥੇ ਜਾ ਕੇ ਵੀ ਸਿੱਖਿਆ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਅਸੀਂ ਤੇ ਉੱਥੇ ਜਾ ਕੇ ਸਾਡਾ ਦਾਣਾ ਪਾਣੀ ਉੱਥੋਂ ਦਾ ਅਸੀਂ ਉੱਥੇ ਜਾ ਕੇ ਖਾ ਲਏ, ਅਸੀਂ ਇੱਥੇ ਅਸੀਂ ਇੱਥੇ ਉਹਦਾ ਦਾਣਾ ਪਾਣੀ ਖਾਣ ਡਏ ਆ, ਕੋਈ ਚੱਕਰ ਨਹੀਂ। ਪਰ ਸਵਾਲ ਹੈ ਵੀ ਤੁਹਾਨੂੰ ਉਹ ਕ੍ਰਿਸਚਨ ਐਕਸੈਪਟ ਕਰਦੇ ਵੀ ਤੁਸੀਂ ਉਹਨਾਂ ਦੇ ਹੈਗੇ ਜੀ, ਇਹਦਾ ਜਵਾਬ ਦੇ ਦਿਓ। ਅਸੀਂ ਕਿਸੇ ਨੂੰ ਲਾਲਚ ਦੇ ਕੇ ਧਰਮ ਨਹੀਂ ਪਰਿਵਰਤਨ ਕਰਾ ਰਹੇ ਜੇ ਤੁਸੀਂ ਸਾਡੀ ਗੱਲ ਕਰਦੇ ਆ ਤੇ। ਅਸੀਂ ਲੋਕਾਂ ਨੂੰ ਲਾਲਚ ਦੇ ਦੇ ਪਖੰਡਵਾਦ ਨਹੀਂ ਫੈਲਾ ਰਹੇ, ਅਸੀਂ ਕਰਮਕਾਂਡ ਨਹੀਂ ਕਰ ਰਹੇ, ਅਸੀਂ ਲੋਕਾਂ ਨੂੰ ਇਦਾਂ ਸਵਿਫਟ ਗੱਡੀ ਨਾਲ ਬਲੈਸ ਨਹੀਂ ਕਰ ਰਹੇ। ਜਿਹੜੇ ਬੰਦੇ ਨੂੰ ਸਿੱਖੀ ਨਾਲ ਪਿਆਰ ਆ, ਆਪ ਸਿੱਖੀ ਵੱਲ ਆਉਂਦਾ ਵਾ, ਕਿਸੇ ਨੂੰ ਲਾਲਚ ਦੇ ਕੇ ਆਪਣਿਆਂ ਨਹੀਂ ਲਿਆ ਰਹੇ। ਤੋ ਆਪਣੀ ਫਿਲਾਸਫੀ ਆਪਣੇ ਕੋਲ ਰੱਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।